ਗੈਵੀ, ਆਹ ਕੀ? ਆ ਰਾਸ਼ਨ ਵਾਲੇ ਡੱਬੇ ਤਾਂ ਤਕਰੀਬਨ ਸਾਰੇ ਖਾਲੀ ਹੋਏ ਪਏ ਆ। ਚਾਹ ਪੱਤੀ ਦੇਖ ਲੈ, ਲੈ ਆ ਦਾਲ, ਆ ਚੀਨੀ ਦੇਖ ਲੈ, ਤੇ ਆ ਤਾਂ ਜਮਾਂ ਹੀ ਖਾਲੀ ਆ। ਦੱਸ ਤਾਂ ਦੇ ਵੀ ਰਾਸ਼ਨ ਮੁੱਕਿਆ ਹੋਇਆ।
ਤੁਸੀਂ ਫਿਕਰ ਕਿਉਂ ਕਰਦੇ ਹੋ? ਇਹ ਰਾਸ਼ਨ ਕਈ ਦਿਨ ਚੱਲ ਜਾਣਾ। ਅੱਜ ਕੱਲ ਚਾਹ 'ਚ ਮਿੱਠਾ ਪੀਂਦਾ ਕੌਣ ਹੈ? ਤੇ ਆ ਦਾਲਾਂ ਦਾਲਾਂ ਤਾਂ ਥੋੜੀਆਂ ਥੋੜੀਆਂ ਕਈ ਡੱਬਿਆਂ 'ਚ ਪਈਆਂ ਆ, ਮੈਂ ਮਿਕਸ ਕਰ ਕਰਕੇ ਧਰੀ ਜਾਣੀਆਂ ਨੇ।
ਉਹ ਇੰਨੀਆਂ ਕਿਰਸਾਂ ਹਾਂ, ਤੇਰੇ ਮੰਮੀ ਤਾਂ ਅਕਸਰ ਕਹਿੰਦੀ ਹੁੰਦੀ ਸੀ ਵੀ ਵਿਆਹ ਤੋਂ ਪਹਿਲਾਂ ਤਾਂ ਗੈਵੀ ਬਹੁਤ ਖਰਚੀਲੀ ਹੁੰਦੀ ਸੀ।
ਉੱਥੇ ਕਾਹਨੂੰ ਕਿਰਸ ਕਰਨੀ, ਉੱਥੇ ਡੈਡੀ ਦੇ ਜੂ ਪੈਸੇ ਸੀ।
ਇਹ ਕੀ ਗੱਲ ਬਣੀ? ਉਹ ਡੈਡੀ ਦੇ ਪੈਸੇ ਤੇ ਘਰ ਵਾਲੇ ਦੇ ਪੈਸਿਆਂ 'ਚ ਭਲਾ ਕੀ ਫਰਕ ਹੈ?
ਬਹੁਤ ਫਰਕ ਆ। ਜਦੋਂ ਡੈਡੀ ਪੈਸੇ ਦਿੰਦੇ ਸੀ ਨਾ, ਤਾਂ ਉੱਥੇ ਕਿਸੇ ਨੂੰ ਹਿਸਾਬ ਨਹੀਂ ਸੀ ਦੇਣਾ ਪੈਂਦਾ, ਤੇ ਇੱਥੇ ਘਰ ਵਾਲੇ ਦੇ ਪੈਸੇ ਦਾ ਘਰ ਵਾਲੇ ਨੂੰ ਤਾਂ ਹਿਸਾਬ ਦੇਣਾ ਹੀ ਦੇਣਾ, ਨਾਲ ਟੱਬਰ ਦੇ ਕੱਲੇ ਕੱਲੇ ਜੀ ਨੂੰ ਵੀ ਹਿਸਾਬ ਦੇਣਾ ਪੈਂਦਾ।